ਕਿੱਦਾਂ ਵੀ ਸਾਰੇ ਜਾਣੇ? ਹੈਲੋ ਹੈਲੋ, ਆਵਾਜ਼ ਆ ਰਹੀ ਹੈ ਵੀਰੇ? ਘੱਟ ਆ ਰਹੀ ਹੈ ਆਵਾਜ਼? ਇਹੀ ਮੈਨੂੰ ਥੋੜ੍ਹਾ ਪਤਾ ਨਹੀਂ ਲੱਗਦਾ ਬੈਕ ਤੋਂ। ਹਾਂਜੀ ਵੀਰੇ, ਹੋਰ ਠੀਕ ਠਾਕ? ਮੈਨੂੰ ਲੱਗਦਾ ਆਵਾਜ਼ ਆ ਨਹੀਂ ਰਹੀ ਆ। ਭਾਜੀ ਇੱਕ ਮਿੰਟ ਰੁਕਿਓ ਕਿ ਮੈਂ ਮਾੜਾ। ਹਾਂਜੀ ਭਾਜੀ, ਤੁਸੀਂ ਗੱਲ ਨਿਬੇੜ ਦਿਓ, ਮੇਰੇ ਹਿਸਾਬ ਨਾਲ ਥੋੜ੍ਹਾ ਕੋਈ ਗੜਬੜ ਹੋ ਗਈ। ਪਹਿਲਾਂ ਸਹੀ ਚੱਲ ਪਿਆ, ਹੁਣ ਇਹ ਬੰਦ ਹੀ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਚਲੋ ਸਾਰੇ ਠੀਕ ਠਾਕ ਹੋਵੋਗੇ ਤੇ ਆਵਾਜ਼ ਆ ਨਹੀਂ ਰਹੀ ਹੋਣੀ ਤੁਹਾਡੇ ਤੱਕ। ਮੈਨੂੰ ਆਪ ਨੂੰ ਨਹੀਂ ਸੁਣ ਰਹੀ ਨਾ, ਮੈਂ ਚ ਦੁਬਾਰਾ ਆਵਾਜ਼, ਪਤਾ ਨਹੀਂ ਕੀ ਹਿਸਾਬ ਕਿਤਾਬ ਹੋ ਗਿਆ।
ਹੈਲੋ, ਹੁਣ ਆਉਂਦੀ ਆ, ਹੁਣ ਆਉਂਦੀ ਰਹੀ ਆ ਤੁਹਾਡੇ ਤੱਕ ਸਾਰਿਆਂ ਤੱਕ ਆਵਾਜ਼? ਜ਼ਰੂਰ ਦੱਸੋ ਕੀ ਹਿਸਾਬ ਕਿਤਾਬ ਆ, ਜ਼ਰੂਰ ਦੱਸੋ ਸਾਰੇ ਜਾਣੇ। ਹੁਣ ਆਉਂਦੀ ਆ ਆਵਾਜ਼ ਸਾਰਿਆਂ ਤੱਕ? ਜ਼ਰੂਰ ਦੱਸਿਓ। ਹੁਣ ਸੁਣ ਥੋੜਾ ਠੀਕ ਜਿਹਾ ਲੱਗ ਰਿਹਾ ਮਾਹੌਲ। ਆ ਰਹੀ ਆ ਵੀਰੇ ਸਾਰਿਆਂ ਤੱਕ ਆਵਾਜ਼? ਦੱਸ ਦਿਓ, ਫਿਰ ਉਸ ਤੋਂ ਬਾਅਦ ਆਪਾਂ ਕਾਲਿੰਗ ਸਟਾਰਟ ਕਰਦੇ ਹਾਂ ਤੇ ਕੁਝ ਗੱਲਾਂ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਦੇ ਹਾਂ, ਬਹੁਤ ਜ਼ਰੂਰੀ ਨੇ। ਤੇ ਆਵਾਜ਼ ਦੱਸ ਦਿਓ ਹੁਣ। ਓਕੇ ਆ, ਓਕੇ, ਚਲੋ। ਹੈਲੋ,
ਹੈਲੋ।
ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ?
ਹਾਂਜੀ, ਵਧੀਆ ਵੀਰ ਜੀ। ਤੇ ਮੈਂ ਕਿਹਾ ਵੀਰ ਜੀ, ਆਪਾਂ ਜਾਣਕਾਰੀ ਲੈਣੀ ਸੀਗੀ, ਮਤਲਬ ਦਸੰਬਰ ਵਾਲੇ ਪੇਪਰ ਨਿਕਲ ਗਏ ਤੇ ਜਾਂ ਨਿਕਲਣੇ ਅਜੇ?
ਵੀਰੇ? ਜਿਹੜੇ ਤਾਂ ਸਤੰਬਰ ਵਾਲੇ ਪੇਪਰ ਨੇ, ਹਜੇ ਵਿੱਚ ਕਹਿ ਰਹੇ ਨੇ ਵੀ ਜਿੰਨੇ ਸੀ ਉਹ ਸਾਰੇ ਨਿਕਲ ਚੁੱਕੇ ਨੇ, ਪਰ ਹਜੇ ਕਿਸੇ ਕੋਲ ਕੋਈ ਅਪਡੇਟ ਹੈ ਨਹੀਂ ਗੀ ਵੀ ਹੋਰ ਟਾਈਮ ਲੱਗੂ ਜਾਂ ਥੋੜਾ ਜਿਹਾ ਆਪਾਂ ਨੂੰ ਹੋਰ ਵੇਟ ਕਰਨਾ ਪੈਣਾ ਥੋੜਾ ਜਿਹਾ ਸਮਾਂ, ਇਹ ਥੋੜਾ ਜਿਹਾ ਆਪਾਂ ਨੂੰ ਇਹ ਪੇਪਰਾਂ ਦੀ ਖਾਤਰ। ਤੇ ਤਕਰੀਬਨ ਵੀਰੇ ਉਹ ਕਹਿ ਰਹੇ ਨੇ ਵੀ ਪੇਪਰ ਇਹ ਜ਼ਰੂਰ ਨਿਕਲਣਗੇ ਦਸੰਬਰ ਮਹੀਨੇ ਵਾਲੇ, ਬਾਕੀ ਆਉਣ ਵਾਲਾ ਸਮਾਂ ਦੱਸੂਗਾ ਵੀਰੇ।
ਅੱਛਾ ਅੱਛਾ ਵੀਰ ਜੀ, ਕੋਈ ਸੈਂਸਾ ਜ਼ਿਲ੍ਹਾ ਕਹਿਣ ਆ, ਮਤਲਬ ਇਹ ਜ਼ਿਲ੍ਹੇ ਦੀ ਕੋਈ ਜਾਣਕਾਰੀ ਹੈਗੀ ਆਪਣੇ ਕੋਲ?
ਨਹੀਂ ਵੀਰੇ, ਉੱਥੇ ਦੀ ਕੋਈ ਆ ਜਾਣਕਾਰੀ ਨਹੀਂ ਹੈਗੀ ਵੀਰੇ।
ਅੱਛਾ, ਠੀਕ ਹੈ ਵੀਰ ਜੀ, ਮਿਹਰਬਾਨੀ।
ਓਕੇ ਓਕੇ ਵੀਰੇ। ਬਾਈ ਬਣ ਕੇ ਸਾਰੇ ਜਣੇ ਜ਼ਰੂਰ ਦੱਸ ਦਿਓ ਵੀ ਆ ਰਹੀ ਆਵਾਜ਼ ਬਿਲਕੁਲ ਸਹੀ ਆ ਰਹੀ ਹੈ ਜਾਂ ਕਿਵੇਂ ਆ ਰਹੀ ਹੈ, ਜ਼ਰੂਰ ਦੱਸੋ।
ਹੈਲੋ। ਸਤਿ ਸ਼੍ਰੀ
ਹਾਂਜੀ ਵੀਰ ਜੀ, ਕਿਵੇਂ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰੇ?
ਬਸ ਵਧੀਆ ਭਾਜੀ, ਤੁਸੀਂ ਸੁਣਾਓ?
ਬਸ ਬਹੁਤ ਵਧੀਆ ਵੀਰੇ।
ਭਾਜੀ, ਇੱਕ ਜਾਣਕਾਰੀ ਲੈਣੀ ਸੀ, ਮੈਂ ਪੇਪਰ ਫਿਲ ਕਰਾਏ ਨੌ ਮੰਥ ਵਾਲੇ।
ਹਾਂਜੀ ਵੀਰੇ।
ਤੇ ਵੀਰ ਜੀ, ਮੇਰੇ ਦੋਨੋਂ ਸਾਈਡ ਤੇ ਧਰਮਵੀਰ ਸਿੰਘ ਧਰਮਵੀਰ ਸਿੰਘ ਲਿਖ ਕੇ ਆ ਗਿਆ ਵਾ, ਜਿਸ ਸਰਨੇਮ ਦੀ ਜਗ੍ਹਾ ਤੇ ਤੇ ਦੂਜੀ ਜਗ੍ਹਾ ਤੇ ਆਉਣਾ ਚਾਹੀਦਾ ਸੀ।
ਹਾਂ ਵੀਰੇ।
ਉਹ ਦੋਨੋਂ ਸਾਈਡ ਤੇ ਆ ਗਿਆ ਧਰਮਵੀਰ ਸਿੰਘ ਧਰਮਵੀਰ ਸਿੰਘ ਲਿਖ ਕੇ, ਕੋਈ ਇਸ਼ੂ ਤਾਂ ਨਹੀਂ ਇਹਦਾ?
ਨਹੀਂ ਨਹੀਂ ਵੀਰੇ, ਕੋਈ ਇਸ਼ੂ ਨਹੀਂ ਹੈਗਾ। ਜਿਹੜਾ ਆਪਣੀ ਫਾਈਲਿੰਗ ਆ, ਜਦੋਂ ਆਪਣਾ ਵੀਜ਼ਾ ਲੱਗ ਕੇ ਆਉਣਾ, ਦੋ ਨੇਮ ਨੇਮ ਤੇ ਹੀ ਲਿਖ ਕੇ ਆਊਗਾ ਵੀਰੇ। ਜਿਹੜਾ ਹੁਣ ਤੁਹਾਡਾ ਧਰਮਵੀਰ ਧਰਮਵੀਰ ਜੇ ਵੀ ਹੈਗਾ, ਉਹ ਦੋ ਵਾਰੀ ਉਹ ਲਿਖ ਕੇ ਆਊਗਾ ਨੂੰ ਲਿਆ ਆਪਣੇ ਵੀਜ਼ੇ ਤੇ, ਕੋਈ ਘਬਰਾਉਣ ਵਾਲੀ ਗੱਲ ਨਹੀਂ ਵੀਰੇ ਉਹਦੇ ਤੇ, ਠੀਕ ਆ।
ਭਾਜੀ, ਉਹ ਤਾਂ ਮੈਂ ਨਾ ਪਾਸਪੋਰਟ ਦੇ ਉੱਤੇ ਸਰਨੇਮ ਅਲੱਗ ਕਰਵਾ ਲਿਆ ਸੀ ਉਦਾਂ।
ਅੱਛਾ, ਉਹਦੇ ਤੋਂ ਬਾਅਦ ਅਲੱਗ ਚੇਂਜ ਕਰਾ ਲਿਆ ਸੀ ਹੈਂ? ਬਾਕੀ
ਹਾਂਜੀ, ਉਹ ਕਰਵਾ ਲਿਆ, ਇੱਥੋਂ ਕਰਵਾ ਲਿਆ ਇੰਡੀਆ ਤੋਂ ਹੀ।
ਇੰਡੀਆ ਤੋਂ ਹੀ ਕਰਾ ਲਿਆ ਸੀ। ਤੇ ਵੀਰੇ ਕੋਈ ਚੱਕਰ ਨਹੀਂ ਹੈਗਾ, ਮੈਂ ਤੁਹਾਨੂੰ ਦੱਸਦਾ, ਜੇ ਬਾਈ ਜਾਨ ਤੁਸੀਂ ਫਾਈਲ ਤੁਹਾਡੀ ਜਮ੍ਹਾਂ ਹੋ ਜੂ, ਸਾਰਾ ਕੁਝ ਜਮ੍ਹਾਂ ਹੋ ਜੂਗਾ ਵੀਰੇ।
ਹਾਂਜੀ।
ਮੇਨ ਗੱਲ ਜਦੋਂ ਤੁਹਾਡੇ ਕੋਈ ਵੀ ਬਾਈ ਚਾਂਸ ਦਿੱਕਤ ਪੈ ਗਈ, ਐਮਬੈਸੀ ਨੇ ਕਹਿਤਾ ਵੀ ਇਹ ਚੀਜ਼ਾਂ ਤੁਸੀਂ ਠੀਕ ਕਰਕੇ ਲੈ ਕੇ ਆਵੋ, ਫਿਰ ਉਹ ਆਪਾਂ ਨੂੰ ਨੋਟਿਸ ਜਾਰੀ ਕਰ ਦੇਣਗੇ, ਪ੍ਰੀ ਰਿਫਿਊ ਨੋਟਿਸ ਜਾਰੀ ਕਰ ਦੇਣਗੇ ਕਰੈਕਸ਼ਨ ਦਾ, ਉਹ ਤੁਸੀਂ ਤੁਸੀਂ ਉਹਨੂੰ ਸਹੀ ਕਰਾ ਲਿਓ ਵੀਰੇ, ਠੀਕ ਆ।
ਹਾਂਜੀ। ਹਾਂਜੀ।
ਓਕੇ ਸਰ, ਤੇ ਪਰ ਪਹਿਲੇ ਪਾਸਪੋਰਟ ਤੇ ਮੇਰੇ ਧਰਮਵੀਰ ਸਿੰਘ ਹੀ, ਉਹ ਮਤਲਬ ਪਹਿਲਾਂ ਵਿੱਚ ਲੱਗ ਸਕਦਾ, ਕੋਈ ਇਸ਼ੂ ਨਹੀਂ ਆ ਸਕਦਾ ਇੱਦਾਂ ਕੋਈ?
ਨਹੀਂ ਵੀਰੇ, ਪਤਾ ਕੀ ਹੁੰਦਾ, ਇਹ ਕੌਂਸਲੇਟ 'ਤੇ ਡਿਪੈਂਡ ਕਰਦਾ ਵੀ ਉਹ ਆਪਣੇ ਜਦੋਂ ਆਪਣਾ ਵੀਜ਼ਾ ਸ ਫਾਈਲ ਸਬਮਿਟ ਹੋਊਗੀ ਵੀ ਉਹ ਆਪਾਂ ਨੂੰ ਕਿਵੇਂ ਕਹਿੰਦਾ, ਵੀ ਕਿਹੜੀਆਂ ਗੱਲਾਂ ਦਾ ਧਿਆਨ ਰੱਖੋ, ਵੀ ਕਿਹੜੀ ਗਾਈਡਲਾਈਨ ਆਪਣੇ ਲਈ ਜਾਰੀ ਕਰੂਗਾ। ਜੇ ਤਾਂ ਆਪਣੇ 'ਚ ਉਹ 'ਚ ਕੋਈ ਦਿੱਕਤ ਹੋਈ, ਫਿਰ ਉਹ ਆਪਾਂ ਨੂੰ ਕਰੈਕਸ਼ਨ ਦੀ ਮੇਲ ਭੇਜ ਦੂਗਾ ਤੁਹਾਡੇ ਫੋਨ 'ਤੇ, ਫਿਰ ਉਹ ਤੋਂ ਆਪਣੇ nulla osta ਤੋਂ ਸਹੀ ਕਰਾ ਲਿਓ ਵੀਰੇ, ਠੀਕ ਆ? ਆਪਣੇ italy 'ਚ ਰੋਮਾ 'ਚੋਂ ਆਪਣੇ ਜਿਹੜਾ ਜਿਹੜਾ ਵੀ ਆਪਣਾ ਕਸਤੂਰਾ ਲੱਗਦਾ ਤੁਹਾਡਾ, ਉੱਥੋਂ ਸਹੀ ਕਰਾ ਲਿਓ।
ਹਾਂਜੀ, okay sir, thank you.
Okay ਵੀਰੇ, ਧੰਨਵਾਦ। ਅਤੇ ਬਹੁਤ ਜਾਣੇ ਦੋ ਚਾਰ ਦਿਨ ਆਪਾਂ ਲਾਈਵ ਨਹੀਂ ਹੋ ਸਕੇ ਹੈਗੇ। ਮੇਰੇ ਹਿਸਾਬ ਨਾਲ ਛੇ ਤਰੀਕ ਤੋਂ ਤਕਰੀਬ, ਹਾਂ ਛੇ ਛੇ ਜਾਂ ਸੱਤ, ਪੰਜ ਤਰੀਕ ਦੇ ਲਾਈਵ ਹੋਏ ਹੋਏ ਆ, ਪੰਜ ਦਿਨ ਲਾਈਵ ਨਹੀਂ ਹੋਏ ਸੀ ਕਿਉਂਕਿ ਮੈਂ ਵੀ ਟਰੈਵਲਿੰਗ 'ਚ ਸੀ, ਕੋਈ ਟਿਕਾਣਾ ਮਿਲਦਾ ਨਹੀਂ ਹੈਗਾ ਵੀ ਕਿੱਥੇ ਆਪਾਂ ਆਪਣਾ ਸੈਟਅਪ ਤਿਆਰ ਕਰੀਏ ਵੀ ਮੁੜ ਕੇ ਆਪਾਂ ਵੀ ਲਾਈਵ ਹੋ ਜਾ ਕਰੀਏ। ਅਤੇ ਕਿਉਂਕਿ ਬਹੁਤ ਚਿਰ ਉਹ ਲੇਟ ਹੋ ਜਾਣਾ ਸੀ, ਹਜੇ ਵੀ ਨਹੀਂ ਪ੍ਰੋਪਰ ਤਿਆਰ ਹੈਗਾ, ਬਸ ਸਮਾਨ ਚੱਕ ਲਿਆ ਸੀ ਮੈਂ ਨਾਲ ਹੀ। ਮੇਰਾ ਹੈ ਤਾਂ ਹੈਗਾ ਸੀ ਵੀ ਆਪਾਂ ਹੋਵਾਂਗੇ ਲਾਈਵ, ਮੈਂ ਸਾਰਾ ਸਿਸਟਮ ਨਾਲ ਨਾਲ ਹੀ ਚੱਕ ਲਿਆ ਸੀ ਆਪਣੇ ਨਾਲ ਟਰੈਵਲਿੰਗ 'ਚ। ਅਤੇ ਮੈਂ ਸ਼ਾਇਦ ਇੱਕ ਅੱਧੇ ਦਿਨ ਤੱਕ ਨਾ ਹੋ ਸਕੇ, ਇੱਕ ਵਾਰੀ ਪ੍ਰੋਪਰ ਆਪਣਾ ਸੈਟਅਪ ਤਿਆਰ ਹੋ ਜਾਊਗਾ, ਫਿਰ ਕੋਈ ਚੱਕਰ ਨਹੀਂ। ਹਾਂਜੀ ਵੀਰ ਜੀ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ, ਕਿਵੇਂ ਵੀਰੇ?
ਹਾਂ ਠੀਕ ਹੈ ਭਾਜੀ, ਆਪਣੇ ਸੁਣਾਓ, ਠੀਕ ਠਾਕ ਜੇ?
ਹਾਂ ਵੀਰੇ, ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ, ਤੁਸੀਂ ਦੱਸੋ।
ਅੱਛਾ ਸਰ, ਗੱਲ ਇਸ ਤਰ੍ਹਾਂ ਵਾ ਵੀ ਸਾਡੇ ਨਾ ਅਸੀਂ ਡੋਮੈਸਟਿਕ ਪੇਪਰ ਸਾਡੇ ਨਿਕਲੇ ਨਰੂਲਾ ਉਸਤਾ
ਓਕੇ।
ਨਾਪੋਲੀ ਤੋਂ।
ਓਕੇ।
ਤੇ ਉਹ ਸਰ ਕਹਿੰਦਾ ਇਸ ਤਰ੍ਹਾਂ ਏਜੰਟ ਪਹਿਲਾਂ ਸਾਡੇ ਨਾਲ ਕੀਤੀ ਉਹਨੇ ਕਾਗਜ਼ਾਂ ਦੀ ਗੱਲ।
ਓਕੇ।
ਹੁਣ ਕਹਿੰਦਾ ਵਾ ਵੀ ਨਾਪੋਲੀ ਦੇ ਵਿੱਚ ਨਾ ਇਹ ਉਹ ਤੁਹਾਡੇ ਕਾਗਜ਼ ਜਮ੍ਹਾਂ ਨਹੀਂ ਹੋਣੇ ਤੇ ਤੁਹਾਨੂੰ ਇਸ ਤਰ੍ਹਾਂ ਐਂਟਰੀ ਕਰਾਉਣੀ ਪੈਣੀ ਆ।
ਉਹਨੂੰ ਪੁੱਛਣਾ ਸੀ ਕਾਹਤੇ ਨਹੀਂ, ਜਦੋਂ ਕਾਹਤੇ ਨਹੀਂ ਹੋਣੇ ਹੈਗੇ, ਮਾੜੇ ਪੁੱਛ ਲੈਣੇ ਸੀ ਵੀ ਜਿਹੜੀ ਆਪਣੀ ਗੱਲ ਹੋਈ ਹੈ ਉਹਦੇ 'ਤੇ ਤਾਂ ਖੜੋ ਆਪਾਂ।
ਤੇ ਪੁੱਛਿਆ ਹੀ ਆਂਦਾ ਸੀ।